ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ ਹੈ ਨਾ, ਤੇ ਇਸ ਦੇਸ਼ 'ਚ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ?
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ। ਵੱਡੇ ਸੰਘਰਸ਼ ਨੇ ਉਹਨਾਂ ਦੇ ਹੈ ਨਾ, ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਨਾ, ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ, ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ ਹੈ ਨਾ, ਠੀਕ ਹੈ। ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ ਹੈ ਨਾ, ਤੇ ਇਸ ਦੇਸ਼ 'ਚ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ?
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ। ਵੱਡੇ ਸੰਘਰਸ਼ ਨੇ ਉਹਨਾਂ ਦੇ ਹੈ ਨਾ, ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ, ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਨਾ, ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ, ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ, ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ, ਠੀਕ ਹੈ। ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ, ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ, ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ, ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ, ਹੈ ਨਾ, ਤੇ ਇਸ ਦੇਸ਼ 'ਤੇ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ।
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ, ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ, ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ, ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ, ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਹੈਨਾ। ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ। ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ। ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ ਹੈ ਨਾ, ਤੇ ਇਸ ਦੇਸ਼ 'ਚ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ।
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ, ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ। ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ, ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਹੈਨਾ। ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ।
ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ। ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ, ਹੈ ਨਾ, ਤੇ ਇਸ ਦੇਸ਼ 'ਚ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ?
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ। ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ, ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਨਾ, ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ, ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ, ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ। ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ, ਹੈ ਨਾ, ਤੇ ਇਸ ਦੇਸ਼ 'ਚ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ?
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ। ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ। ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਹੈਨਾ। ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ ਇਧਰਲੇ ਪਾਸੇ ਨੂੰ, ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ, ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ, ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ, ਹੈ ਨਾ, ਤੇ ਇਸ ਦੇਸ਼ 'ਚ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ?
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ। ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ, ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਹਨਾ। ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ, ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ। ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ। ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ, ਹੈ ਨਾ, ਤੇ ਇਸ ਦੇਸ਼ 'ਤੇ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ।
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ, ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ। ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਹਨਾ। ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ, ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ।
ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ। ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ, ਹੈ ਨਾ, ਤੇ ਇਸ ਦੇਸ਼ 'ਤੇ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ?
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ। ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ, ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਨਾ, ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ, ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ, ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ। ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ, ਹੈ ਨਾ, ਤੇ ਇਸ ਦੇਸ਼ ਤੇ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ?
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ। ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ। ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਨਾ, ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ, ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ, ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ, ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ, ਹੈ ਨਾ, ਤੇ ਇਸ ਦੇਸ਼ ਤੇ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ।
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ। ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ, ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਹੈਨਾ। ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ। ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ। ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ, ਹੈ ਨਾ, ਤੇ ਇਸ ਦੇਸ਼ 'ਤੇ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ।
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ, ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ। ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਹੈਨਾ। ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ। ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ। ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਵੀ ਸਾਡੇ ਵੀ ਯਾਰ ਬਾਲ ਬੱਚੇ ਨੇ, ਸਾਡੇ ਵੀ ਕੱਲ੍ਹ ਨੂੰ ਪੀੜ੍ਹੀਆਂ ਜੁੜੀਆਂ ਹੋਈਆਂ ਨੇ, ਸਾਡੇ ਕੋਲ ਆਹੀ ਕਿੱਤਾ ਹੈ ਨਾ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਨਿਊ ਵਰਲਡ ਆਰਡਰ ਜਿਹੜਾ ਦੁਨੀਆ ਨੂੰ ਕੰਟਰੋਲ ਕਰਨਾ ਹੈ ਨਾ, ਤਾਨਾਸ਼ਾਹੀ ਵਾਲਾ ਸਿਸਟਮ ਉਧਰਲੇ ਪਾਸੇ ਨੂੰ। ਪਰ ਪੰਜਾਬ ਭਾਈ ਲੜਦਾ ਆਇਆ ਹੈ ਨਾ, ਲੜਾਂਗੇ ਹੈ ਨਾ, ਲੜਦੇ ਰਹਾਂਗੇ। ਚੜ੍ਹਦੀ ਕਲਾ ਵਾਲੇ ਲੋਕ ਨੇ, ਲੋਕਾਂ ਨੇ ਦਿਖਾਤਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਸਾਡਾ ਜਰਨੈਲ 40 ਦਿਨ ਤੋਂ ਭੁੱਖਾ ਆ, ਪਰ ਕਰਾਵਾਂਗੇ ਹੈ ਨਾ, ਕਿਉਂਕਿ ਦੇਸ਼ ਸਾਡਾ ਆ, ਦੇਸ਼ ਨੂੰ ਅਸੀਂ ਬਚਾਵਾਂਗੇ ਬਾਈ ਹੈ ਨਾ, ਤੇ ਇਸ ਦੇਸ਼ 'ਚ ਨਾ ਇਹ ਕਿਰਤੀ ਲੋਕ ਰਾਜ ਕਰਨਗੇ।
ਐਸਕੇਐਮ ਨਹੀਂ ਆਇਆ, ਪੰਜਾਬ ਆ ਗਿਆ, ਹਰਿਆਣਾ ਆ ਗਿਆ, ਮੈਂ ਕਹਿੰਦਾ ਯੂਪੀ ਆ ਗਿਆ, ਬਿਹਾਰ ਆ ਗਿਆ, ਸਾਰਾ ਆ ਗਿਆ, ਐਸਕੇਐਮ?
ਸੰਗਤ ਆ ਗਈ, ਐਸਕੇਐਮ ਸੰਗਤ ਨਾਲ ਆ, ਸੰਗਤ ਆ ਗਈ ਬਾਬਾ ਜੀ, ਹੈ ਨਾ। ਅਸੀਂ ਫੇਰ ਨਹੀਂ ਕੋਈ ਟਿੱਪਣੀਆਂ ਕਰਨਾ ਚਾਹੁੰਦੇ, ਉਹ ਤਾਂ ਬਹੁਤ ਕਰ ਦਿੰਦੇ ਨੇ। ਵੱਡੇ ਸੰਘਰਸ਼ ਨੇ ਉਹਨਾਂ ਦੇ, ਹੈ ਨਾ, ਉਸ ਟਾਈਮ ਦੇ ਸੰਘਰਸ਼ ਨੇ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ। ਅਸੀਂ ਇੱਜ਼ਤ ਕਰਦੇ ਹਾਂ ਬਾਈ ਉਹਨਾਂ ਦੀ, ਪਰ ਜਦੋਂ ਬਿਆਨਬਾਜ਼ੀ ਕਰਦੇ ਨੇ ਖਿੱਝ ਮੱਚਦੀ ਆ ਬਹੁਤ, ਹੈ ਨਾ, ਵੀ ਬਾਈ ਐਵੇਂ ਨਹੀਂ ਵੀ ਤੁਹਾਡੇ ਕੋਲ ਐਡੇ ਸੰਘਰਸ਼ ਨੇ, ਐਡੇ ਰੁਤਬੇ ਨੇ ਤੁਹਾਡੇ, ਹੈ ਨਾ। ਪਰ ਅਸੀਂ ਫੇਰ ਕਹਿੰਦੇ ਭਾਈ ਏਕਾ ਕਰ ਲਓ, ਹੈ ਨਾ, ਏਕਾ ਕਰਕੇ ਆਪਣਾ ਬਾਈ ਲੜ ਲਓ ਸਾਰੇ ਦੇ ਸਾਰੇ, ਤੇ ਬਚ ਜਾਣਗੇ ਲੋਕ, ਬਚ ਜਾਣਗੇ, ਪੰਜਾਬ ਬਚ ਜਾਊਗਾ, ਹੈ ਨਾ, ਇਹ ਜ਼ਮੀਨਾਂ ਬਚ ਜਾਣਗੀਆਂ, ਬਾਬੇ ਨਾਨਕ ਦੀ ਖੇਤੀ ਬਚ ਜਾਊਗੀ।
ਬਿਲਕੁਲ, ਨਵਦੀਪ ਜਲਬੇੜਾ ਸੀ ਸਾਡੇ ਨਾਲ ਮੌਜੂਦ ਤੇ ਜਿਹੜਾ ਕਿ ਇੱਥੇ ਆਇਆ ਤੇ ਆ ਕੇ ਜਿਹੜਾ ਹੈਗਾ ਸਾਥ ਦਿੱਤਾ ਤੇ ਕਿਹਾ ਕਿ ਹੁਣ ਇਕੱਠਾ ਹੋਣਾ ਚਾਹੀਦਾ। ਨਵਦੀਪ ਜਲਬੇੜਾ ਸਾਡੇ ਨਾਲ ਮੌਜੂਦ ਆ ਤੇ ਅੱਜ ਦਾ ਖਨੌਰੀ ਇਕੱਠ, ਵੱਡੇ ਲੋਕ ਹਰਿਆਣੇ ਤੋਂ ਵੀ ਆਏ ਨੇ। ਨਵਦੀਪ, ਲੱਗਦਾ ਕਿ ਜਿਸ ਮਕਸਦ ਨਾਲ ਇਕੱਠ ਕੀਤਾ ਸੀ ਅੱਜ ਪੂਰਾ ਹੋ ਰਿਹਾ?
ਦੇਖੋ ਜੀ, ਹਰਿਆਣੇ ਚੋਂ ਵੀ ਆਏ ਨੇ, ਯੂਪੀ ਚੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ, ਸਾਰਾ ਪੰਜਾਬ ਨਿਕਲਿਆ, ਲੱਖਾਂ ਦਾ ਇਕੱਠ ਹੋ ਗਿਆ। ਥੋੜੇ ਦਿਨਾਂ ਪਹਿਲਾਂ ਪੰਜਾਬ ਬੰਦ ਕਰਕੇ ਵੀ ਦਿਖਾਤਾ ਵੀ ਲੋਕ ਸਾਰੇ ਸੰਘਰਸ਼ ਦੇ ਨਾਲ ਨੇ, ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ। ਹੁਣ ਤਾਂ ਸਰਕਾਰ ਜਿੱਦ ਤੇ ਅੜੀ ਹੋਈ ਆ, ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਹੈ ਨਾ, ਗੱਲਬਾਤ ਕਰੇ ਤੇ ਸਰਦਾਰ ਸਾਹਿਬ ਵੀ ਮੈਡੀਕਲ ਲੈਣਾ ਹੈ ਨਾ, ਇਧਰਲੇ ਪਾਸੇ ਨੂੰ ਹੈ ਨਾ, ਵੀ ਆ ਕੇ ਦੇਖਣਾ ਹੈ ਨਾ ਵੀ ਮੋਰਚੇ 'ਚ ਸੰਗਤ ਕਿੰਨੀ ਜੁੜੀ ਹੋਈ ਆ, ਠੀਕ ਹੈ। ਅਸੀਂ ਤਾਂ ਬਾਈ ਇਹੀ ਆ ਵੀ ਆਪਾਂ ਤਾਂ ਸੰਘਰਸ਼ ਕਰ ਸਕਦੇ ਆ, ਸਬਰ ਨਾਲ ਕਰ ਰਹੇ ਆ, ਹੈ ਨਾ, ਤੇ ਲੱਗੇ ਹੋਏ ਆ, ਵਾਹਿਗੁਰੂ ਮਿਹਰ ਕਰੂਗਾ, ਸੰਘਰਸ਼ਾਂ ਦੇ ਰਾਹ ਤੇ ਆ, ਹਾਰ ਜੀਤ ਅਕਾਲ ਪੁਰਖ ਦੇ ਹੱਥ 'ਚ ਆ।
ਬਾਰ-ਬਾਰ ਕਿਹਾ ਜਾਂਦਾ ਸੀ ਪੰਜਾਬ ਦਾ ਅੰਦੋਲਨ ਆ, ਪੰਜਾਬ ਦਾ ਅੰਦੋਲਨ ਆ, ਪਰ ਅੱਜ ਤਾਂ ਪਤਾ ਲੱਗ ਗਿਆ ਹੋਊਗਾ ਵੀ ਪੰਜਾਬ ਦਾ ਨਹੀਂ।
ਬਾਈ ਪੰਜਾਬ ਦਾ ਯਾਰ, ਮੇਰੀ ਗੱਲ ਸੁਣੋ, ਤੁਸੀਂ ਵੀ ਬਾਈ ਕੰਮ ਕਰਦੇ ਹੋ, ਤੁਹਾਨੂੰ ਵੀ ਮਿਹਨਤ ਦਾ ਮੁੱਲ ਚਾਹੀਦਾ, ਠੀਕ ਹੈ, ਵਪਾਰੀਆਂ ਨੂੰ ਵੀ ਚਾਹੀਦਾ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਕਿਉਂ ਨਹੀਂ ਚਾਹੀਦਾ ਬਾਈ, ਹੈ ਨਾ? ਠੀਕ ਹੈ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੰਗ ਕੀ ਰਹੇ ਹਾਂ ਅਸੀਂ ਵੀ ਮਿਨੀਮਮ ਰੇਟ ਹੈ ਨਾ, ਵੀ ਉਹ ਤੋਂ ਘੱਟ।